ਸਾਡੇ ਨਾ ਐਤਕੀਂ ਆਪਾਂ ਟਾਈਮ ਨਾਲ ਈ ਮੱਕੀ ਦਾ ਅਚਾਰ ਪਾ ਦੇਣਾਗਾ।
ਓਏ ਅੱਗੇ ਰੱਜਿਆ ਨਹੀਂ ਮੱਕੀ ਦਾ ਅਚਾਰ ਪਾ ਕੇ? ਲੋਕਾਂ ਦਾ ਝੋਨਾ ਮੁੰਜਰਾਂ ਕੱਢਦਾ ਹੁੰਦਾ ਸੀ ਤੇ ਆਪਾਂ ਉਦੋਂ ਲਾਇਆ।
ਐਤਕੀਂ ਤਾਂ ਖੁਸ਼ਖਬਰੀ ਆ।
ਓਏ ਆ ਭੈੜੇ ਮੂੰਹ ਚੋਂ ਕਿਹੜੀ ਖੁਸ਼ਖਬਰੀ ਆ?
ਓਏ ਆਪਣੀ ਕਣਕ ਛਿੱਟੇ ਕੱਢੀ ਤੁਰੀ ਆਉਂਦੀ ਆ।
ਓਏ ਕਮਲਾ ਤਾਂ ਨਹੀਂ ਹੋ ਗਿਆ ਯਾਰ ਤੂੰ ਕਿਤੇ?
ਆ ਜਾ ਵੇਖਾ ਕੇ ਲਿਆਵਾਂ।
ਚੱਲ ਵੇਖ ਲੈਨੇ ਆਂ। ਓ ਯਾਰ ਐਡੀ ਛੇਤੀ ਕਿੱਥੇ ਉਹ ਕੱਢੇ ਛਿੱਟੇ ਇਹ?
ਆਹ ਵੇਖ ਯਾਰ, ਸਾਰੀ ਕਣਕ ਦਾ ਛਿੱਟੇ ਕੱਢੀ ਆਉਂਦੀ ਆ ਯਾਰ।
ਓਏ ਹਾਂ ਓਏ, ਇਹ ਤਾਂ ਸਾਰੀ ਤੱਕਲੇ ਚੜ੍ਹਦੀ ਤੁਰੀ ਆਉਂਦੀ ਆ ਯਾਰ।
ਉਹ ਤੱਕਲੇ ਕਿੱਥੇ, ਛਿੱਟੇ ਆ। ਟਾਈਮ ਨਾਲ ਵਿਹਲੇ ਹੋਵਾਂਗੇ, ਵੱਢ ਕੇ ਮੱਕੀ ਮੁੱਕੀ ਬੀਜ ਦਿਆਂਗੇ ਟਾਈਮ ਨਾਲ ਐਤਕੀਂ।
ਓਏ ਕੰਜਰ ਦਿਆ, ਤੈਨੂੰ ਉਦੋਂ ਆਖਿਆ ਸੀਗਾ ਇਹਨੂੰ ਰੌਣੀ ਕਰਕੇ ਬੀਜ ਦੇ, ਉਦੋਂ ਤਾਂ ਲੋਕਾਂ ਮਗਰ ਲੱਗ ਕੇ ਗੇਤੀ ਬੀਜਤੀ। ਜਿਹੜੇ ਹਿਸਾਬ ਨਾਲ ਹੁਣ ਇਹ ਬੱਲੀਆਂ ਕੱਢਦੀ ਤੁਰੀ ਆਉਂਦੀ, ਤੱਕਲੇ ਚੜ੍ਹਦੀ ਤੁਰੀ ਆਉਂਦੀ ਐ, ਉੱਤੋਂ ਜਿਹੜੇ ਹਿਸਾਬ ਨਾਲ ਕੋਰਾ ਪਈ ਜਾਂਦਾ ਐ, ਮੇਰੇ ਹਿਸਾਬ ਨਾਲ ਐਤਕੀਂ ਖਾਣ ਨੂੰ ਕਣਕ ਤੇ ਪਸ਼ੂਆਂ ਨੂੰ ਤੂੜੀ ਮੁੱਲ ਲੈਣੀ ਪੈਣੀ ਐ। ਤੂੰ ਮੱਕੀ ਦੀਆਂ ਗੱਲਾਂ ਕਰਦਾ ਐ। ਕਾਕਾ ਬੱਲੀ, ਜੇ ਕਣਕ ਨੂੰ ਕੋਈ ਹੀਮ ਖੀਮ ਹੋ ਗਈ ਜਾਂ ਨੁਕਸਾਨ ਹੋ ਗਿਆ, ਤਾਂ ਪੱਲੀ ਕੱਛ 'ਚ ਤੇਰੇ ਹੋਊਗੀ ਮੰਗਣ ਵਾਸਤੇ ਤੂੜੀ। ਉਹ ਤਾਂ ਠੂਹਿਆਂ ਨੂੰ ਪੂਛ ਚੱਕੀ ਸੀ, ਵੱਡਾ ਜੰਬੋ ਕਿਸਾਨ ਇਹ।